ਪ੍ਰਿਥਮੀ ਸੱਚਾ ਢੋਆ। ਬਾਬੇ ਤਾਰੇ ਚਾਰ ਜੱਟ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਕਲੋਆ। ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਫੂਕੇ ਮਿਰਗਾਵਲੀ, ਸਿੰਘ ਫੂਕੇ ਮਿਰਗਾਵਲੀ, ਭੰਨੀ ਜਾਏ ਨ ਤੀਰ ਤਰੋਆ। ਭੰਨੀ ਜਾਏ ਨ ਤੀਰ।
Okay, okay, okay.
ਆ ਗਈ।
ਸੁਣਾਂਗੇ ਬਾਬੇ ਨਾਨਕ ਦਾ, ਕਿਉਂਕਿ ਇਹ ਪੜਾਅ ਵੱਡਾ ਮੰਨਿਆ ਜਾਂਦਾ, ਕਿਉਂਕਿ ਇਸ ਪੜਾਅ ਤੇ ਆਉਣ ਸਾਰ ਦੁੱਗਣਾ ਇਕੱਠ ਹੋ ਜਾਂਦਾ। ਸੰਗਤ ਦੇ ਵਿੱਚ ਹੀ ਸਤਿਗੁਰੂ ਵਸਦੇ ਆ। ਗੁਰੂ ਜੀ ਕਹਿੰਦੇ ਆ, ਅਸੀਂ 20 ਵਿਸਵੇ, ਸਾਡੀ ਸੰਗਤ 21 ਵਿਸਵੇ। ਇਹ ਸੰਗਤ ਦਾ ਮਹੱਤਵ ਆ। ਬਾਕੀ ਸੰਗਤ ਦੀ ਮਰਜ਼ੀ ਆ, ਉਹਨੂੰ ਯਾਦ ਕਰਨਾ ਤੇ ਨਾ ਕਰਨਾ। ਆਓ, ਇਹਨਾਂ ਬੀਬੀਆਂ ਦੇ ਪਾਸੋਂ ਆਪਾਂ ਬਾਬੇ ਨਾਨਕ ਦਾ ਜਸ ਸੁਣੀਏ। ਗਿਆਨੀ ਜਗਰਾਜ ਸਿੰਘ ਜੀ ਢਿੱਲੋਂ।
ਵਾਹਿਗੁਰੂ, ਵਾਹਿਗੁਰੂ।
ਚਵਰ ਛਤਰ ਤਖਤਾਂ ਦੇ ਮਾਲਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਖਸ਼ਿਸ਼ ਦਾ ਸਦਕਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਦਿਹਾੜੇ ਨੂੰ ਸ਼ਰਧਾ ਤੇ ਭਾਵਨਾ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਇੱਕ ਵਾਰੀ ਕਿਰਪਾ ਕਰੋ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਓ। ਚੜ੍ਹਦੀ ਕਲਾ ਦੇ ਨਾਲ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਸਤਿਗੁਰੂ ਜੀ ਦਰਸ਼ਨ ਦੀਦਾਰੇ ਦਿੰਦੇ ਹੋਏ
ਆ ਜਾਓ ਮਾੜਾ ਜਿਹਾ। ਆ ਜਾਓ ਜੀ, ਗੋਪੀ ਜੀ, ਸਰਪੰਚ ਸਾਹਿਬ ਆ ਜਾਓ।
ਛੱਡਤਾ ਚੱਪਲਾਂ ਦਾ, ਚਲੋ ਟਰਾਲੀ ਜਾਂਦੇ ਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹਾਂਜੀ।